ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਣੇ ਤੋਂ ਪਿਛਲੇ ਬੁਲਾਰਿਆਂ ਦੀਆਂ ਤੁਸੀਂ ਗੱਲਾਂ ਸੁਣੀਆਂ ਨੇ, ਸੋ ਬੜੇ ਸੂਝ-ਬੂਝ ਨਾਲ ਵਿਚਾਰਾਂ ਦਿੱਤੀਆਂ ਨੇ। ਬਸ ਦੋ ਮਿੰਟ ਹੀ ਲਵਾਂਗਾ, ਬਾਹਲਾ ਸਮਾਂ ਨਹੀਂ ਲੈਂਦੇ। ਇੱਕ ਚੀਜ਼ ਤੁਹਾਨੂੰ ਦੱਸਣੀ ਚਾਹੁੰਦੇ ਆ, ਤੁਹਾਨੂੰ ਵੈਸੇ ਪਤਾ ਹੀ ਹੋਵੇਗਾ, ਅਸੀਂ ਤਕਰੀਬਨ ਇੱਥੇ ਦਿਨ ਰਾਤ ਹੀ ਹੁੰਦੇ ਹਾਂ, ਇੱਥੇ ਪੱਕੇ ਮੋਰਚੇ ਗੱਡੇ ਹੋਏ ਨੇ। ਸੋ ਜਿਹੜੀਆਂ ਗੱਲਾਂ ਹੋ ਰਹੀਆਂ ਨੇ, ਕਿਉਂਕਿ ਮੈਂ ਪਹਿਲਾਂ ਵੀ ਜ਼ਿਆਦਾਤਰ ਪਹਿਲਾਂ ਨੌਜਵਾਨਾਂ ਨੂੰ ਹੀ ਸੰਬੋਧਿਤ ਕਰਨਾ, ਹੁਣ ਨੌਜਵਾਨਾਂ ਦੇ ਜ਼ਿਆਦਾਤਰ ਜਾਂ ਸੰਗਤ ਦੇ ਮਨ ਦੇ ਵਿੱਚ ਇਹ ਚੀਜ਼ ਆ ਚੁੱਕੀ ਹੈ ਵੀ ਯਾਰ ਜੋ ਪਹਿਲਾਂ ਮੋਰਚਾ 'ਚ ਹੁੰਦਾ ਸੀ ਇਹ ਵੀ ਆਪੋ ਧਾਪੀ ਜੇ ਹੋਈ ਜਾਂਦਾ ਹੈਗਾ, ਆਪਸ ਦੇ ਵਿੱਚ ਲੜਾਈ ਜੀ ਹੋਈ ਜਾਂਦੀ ਹੈਗੀ। ਜੋ ਪਹਿਲਾਂ ਇਹ ਗੱਲ ਕਰਨੀ ਨਹੀਂ ਸੀ ਚਾਹੁੰਦੇ ਪਰ ਕਰਨੀ ਪੈ ਗਈ, ਕਿਉਂਕਿ ਸ਼ੰਕਾ ਦੂਰ ਕਰਨਾ ਸਾਡਾ ਫਰਜ਼ ਬਣਦਾ। ਇੱਕ ਗੱਲ ਤੁਹਾਨੂੰ ਦੱਸ ਦਈਏ, ਜੋ ਵੀ ਮੋਰਚਾ ਸੱਚਾਈ ਦੇ ਆਧਾਰ ਤੇ ਲੱਗਦਾ, ਜੋ ਵੀ ਆਗੂ ਸੱਚ ਤੇ ਪਹਿਰਾ ਦੇ ਕੇ ਮੋਰਚਾ ਫਤਿਹ ਕਰਨ ਦੇ ਰਾਹਾਂ ਤੇ ਤੁਰਦੇ ਨੇ, ਤਾਂ ਸਰਕਾਰ ਵੱਲੋਂ ਬੜੀਆਂ ਹੀ ਔਂਕੜਾਂ ਲਾਈਆਂ ਜਾਂਦੀਆਂ ਨੇ। ਤੇ ਇਸ ਮੋਰਚੇ 'ਚ ਵੀ ਸਰਕਾਰ ਨੇ ਬੜੀਆਂ ਔਂਕੜਾਂ ਲਾਈਆਂ ਨੇ। ਇੱਥੋਂ ਦੇ ਜੋ ਆਗੂ ਨੇ ਉਹਨਾਂ ਨੂੰ ਬਦਨਾਮ ਕਰਨ ਦੀ ਕੋਈ ਕਸਰ ਨਹੀਂ ਉਹਨਾਂ ਨੇ ਛੱਡੀ, ਉਹਨਾਂ ਤੇ ਤੂਮਤਾਂ ਲਾਉਣ ਦੀ ਕੋਈ ਕਸਰ ਨਹੀਂ ਛੱਡੀ। ਇੱਥੇ ਸ਼ੰਕਾ ਬਿਠਾ ਦਿੱਤਾ ਵੀ ਯਾਰ ਕਿਤੇ ਪਹਿਲਾਂ ਵਾਲਾ ਕੰਮ ਹੀ ਨਾ ਹੁਣ ਹੋ ਜੇ। ਪਰ ਤੁਹਾਨੂੰ ਦੱਸ ਦਈਏ, ਇਹ ਜੋ ਨੀਤੀਆਂ ਨੇ, ਇਹ ਸੰਗਤ ਜੀ ਆਪਾਂ ਰੋਸ ਬਣੀ ਨਾ ਜਾਈਏ, ਇਹ ਨੀਤੀਆਂ ਸਰਕਾਰ ਬਣੀ ਘੜੀਆਂ ਜਾਂਦੀਆਂ ਨੇ। ਸਰਕਾਰ ਨੀਤੀਆਂ ਉਦੋਂ ਘੜਦੀ ਆ ਜਦੋਂ ਸਰਕਾਰ ਨੂੰ ਡਰ ਹੁੰਦਾ। ਤੇ ਹੁਣ ਸਰਕਾਰ ਦੇ ਮਨ ਦੇ ਵਿੱਚ ਪੂਰਾ ਪੂਰਾ ਡਰ ਹੋ ਰਿਹਾ ਵੀ ਯਾਰ ਆਗੂ ਇਹਨਾਂ ਨੂੰ ਸੱਚੇ ਮਿਲ ਚੁੱਕੇ ਨੇ, ਭਾਈ ਗੁਰਜੀਤ ਸਿੰਘ ਖਾਲਸਾ ਡੋਲਣ ਵਾਲਾ ਨਹੀਂ, ਹੁਣ ਕਿਸੇ ਨਾ ਕਿਸੇ ਹਿਸਾਬ ਨਾਲ ਪਾੜ ਪਾਈਏ। ਹੁਣ ਇਹ ਫੈਸਲਾ ਸੰਗਤਾਂ ਦਾ ਕਿ ਇੱਥੇ ਭਾਈ ਗੁਰਜੀਤ ਸਿੰਘ ਖਾਲਸਾ ਤੇ ਜਾਂ ਰਜਿੰਦਰ ਸਿੰਘ ਛੰਨਾ ਤੇ ਜਾਂ ਸਰੂਪ ਸਿੰਘ ਸੰਧਾ ਤੇ ਵਿਸ਼ਵਾਸ ਕਰਨਾ ਜਾਂ ਨਹੀਂ ਕਰਨਾ। ਅਸੀਂ ਇੱਥੇ ਦਿਨ ਰਾਤ ਡਟੇ ਹੋਏ ਆਂ, ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤਾਂ ਖੜੇ ਆਂ, ਕਿਉਂਕਿ ਸਾਨੂੰ ਬਈ ਇੱਥੇ ਇਹਨਾਂ 'ਚ ਕੋਈ ਕਾਣ ਵੀ ਨਹੀਂ ਦਿਸੀ, ਸਿੱਧੇ ਸਾਦੇ ਇਮਾਨਦਾਰ ਬੰਦੇ ਨੇ। ਸਾਨੂੰ ਵੀ ਗੱਲਾਂ ਕਹੀਆਂ ਜਾਂਦੇ ਸੀ। ਤੇ ਇੱਕ ਗੱਲ ਤੁਹਾਨੂੰ ਹੋਰ ਵੀ ਦੱਸ ਜਾਂਦੇ ਹਾਂ, ਜਿੱਦੇ ਸਾਨੂੰ ਪਤਾ ਲੱਗਿਆ ਕਿ ਇਹਨਾਂ ਦੇ ਵਿੱਚ ਵੀ ਕਾਣ ਬੀਣ ਆ ਗਈ, ਤਾਂ ਗੁਰੂ ਪਾਤਸ਼ਾਹ ਵੱਲੋਂ ਅਸੀਂ ਦਾਅਵੇ ਨਾਲ ਕਹਿੰਦੇ ਹਾਂ, ਅਸੀਂ ਵੀ ਇਹਨਾਂ ਨੂੰ ਵੀ ਬਾਂਹ ਫੜ ਤੋਂ ਫੜ ਕੇ ਅਸੀਂ ਪੁੱਛ ਲਾਂਗੇ ਵੀ ਹਾਂ ਦੱਸੋ ਇਹ ਵਾਅਦੇ ਹੋਏ ਸੀ, ਹੁਣ ਮੁੱਕਰੇ ਕਿਉਂ?
ਪਰ ਸਾਨੂੰ ਹਲੇ ਤੱਕ ਪੂਰਾ ਵਿਸ਼ਵਾਸ ਹੈ, ਕਿਉਂਕਿ ਮੈਂ ਦੱਸ ਚੁੱਕਿਆ, ਸਰਕਾਰਾਂ ਨੇ ਬਦਨਾਮ ਕਰਨ ਦੀ ਕੋਈ ਨੀਤੀ ਨਹੀਂ ਛੱਡੀ। ਆਪਸ ਦੇ ਵਿੱਚ ਬੰਦਿਆਂ ਦੇ ਮਨ ਦੇ ਵਿੱਚ ਜੋ ਇਹਨਾਂ ਦੇ ਆਪਦੇ ਸੀ, ਉਹਨਾਂ ਦੇ ਮਨਾਂ ਦੇ ਵਿੱਚ ਵੀ ਐਂ ਘੜਿਆ ਗਿਆ। ਉਹ ਵਿਚਾਰੇ ਭੋਲੇ ਬੰਦੇ ਹੁੰਦੇ ਨੇ, ਉਹਨਾਂ ਨੂੰ ਪਤਾ ਨਹੀਂ। ਜਿਵੇਂ ਬਾਈ ਦੀਪ ਦਾ ਸਾਰਾ ਕੁਝ ਆ ਗਿਆ ਨਾ ਸੱਚ ਸਾਹਮਣੇ, ਜਿਹਨੇ ਉਹਦੇ ਤੇ ਤੋਹਮਤਾਂ ਲਾਈਆਂ ਸੀ ਹੁਣ ਪਛਤਾਉਂਦਾ, ਯਾਰ ਅਸੀਂ ਤਾਂ ਲੋਕਾਂ ਦੀਆਂ ਗੱਲਾਂ 'ਚ ਆ ਕੇ ਗਲਤ ਕਰ ਬੈਠੇ। ਮਤ ਕਦੇ ਹੁਣ ਵੀ ਇਹ ਮੋਰਚੇ ਚਾਹ ਹੋ ਜੇ। ਤੁਹਾਨੂੰ ਦਾਅਵੇ ਨਾਲ ਕਹਿੰਦੇ ਹਾਂ, ਅਸੀਂ ਇੱਥੇ ਦਿਨ ਰਾਤ ਹੈ ਕੱਲੀ ਕੱਲੀ ਗੱਲ ਤੇ ਨਜ਼ਰ ਰੱਖਦੇ ਆਂ ਵੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਕੌਣ ਖਰਾਬ ਕਰਨ ਤੇ ਤੁਲਿਆ ਹੋਇਆ, ਕੌਣ ਹਾਈਜੈਕ ਕਰਨ ਤੇ ਤੁਲਿਆ ਹੋਇਆ, ਕਿਹਦੀ ਨੀਤੀ ਕੀ ਹੈ ਤੇ ਕਿਹੜਾ ਸਰਕਾਰਾਂ ਵੱਲੋਂ ਵਾੜਿਆ ਗਿਆ। ਪਰ ਸਭਨਾਂ ਨੂੰ ਜੀ ਆਇਆਂ ਜੀ ਆਇਆਂ ਨੂੰ ਐ। ਇੱਥੇ ਇੱਕ ਗੱਲ ਤੁਹਾਨੂੰ ਦੱਸ ਦਈਏ, ਇਹ ਮੋਰਚਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਲੱਗਿਆ ਹੋਇਆ। ਅਰਦਾਸ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਭਾਈ ਗੁਰਜੀਤ ਸਿੰਘ ਨੇ ਕੀਤੀ ਹੋਈ ਹੈ। ਇੱਥੇ ਜਿਹੜਾ ਮੋਰਚਾ ਖਰਾਬ ਕਰਨ ਦੀ ਨੀਤੀ ਦੇ ਨਾਲ ਆਊਗਾ, ਉਹ ਮਤ ਸਮਝੋ ਕਿ ਬਖਸ਼ਿਆ ਜਾਊਗਾ। ਲੋਕਾਂ ਤੋਂ ਭਾਵੇਂ ਦੀ ਬਖਸ਼ਿਆ ਜਾਵੇ, ਪਰ ਗੁਰੂ ਦੀ ਕਚਹਿਰੀ ਦੇ ਵਿੱਚ ਉਹ ਬਖਸ਼ਿਆ ਨਹੀਂ ਜਾਊਗਾ। ਪਰ ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ ਸਮਾਣੇ ਦੇ ਤੇ ਹੋਰ ਸਿੱਖ ਨੌਜਵਾਨਾਂ ਨੂੰ, ਭਾਈ ਜਦੋਂ ਰਾਮ ਰਾਏ ਨੇ ਇੱਕ ਤੁਕ ਦਾ ਅਰਥ ਬਦਲ ਦਿੱਤਾ ਸੀ, ਮਿੱਟੀ ਮੁਸਲਮਾਨ ਕੀ ਪੈੜੇ ਪਈ ਘੁਮਿਆਰ ਨੂੰ, ਮਿੱਟੀ ਬੇਈਮਾਨ ਦੀ ਦੱਸਤਾ ਸੀ ਤੇ ਗੁਰੂ ਪਾਤਸ਼ਾਹ ਨੇ ਕਹਿਤਾ ਸੀ ਜਾ ਮੇਰੇ ਮੱਥੇ ਨਾ ਲੱਗੀ। ਪਰ ਸਿੱਖੋ, ਇੱਥੇ ਤੁਸੀਂ ਤਾਂ ਜਾਗਦੀ ਜ਼ਮੀਰ ਵਾਲੇ ਬੈਠੇ ਹੋ, ਇੱਥੇ ਕੈਮਰੇ ਦੇ ਮਾਧਿਅਮ ਤੇ ਜਿਹੜੇ ਸੁਣ ਰਹੇ ਨੇ ਉਹਨਾਂ ਨੂੰ ਦੱਸਣਾ ਚਾਹੁੰਦਾ, ਜਿਹੜੇ ਹਲੇ ਘਰਾਂ ਦੇ ਵਿੱਚ ਬੈਠੇ ਨੇ, ਉਹ ਇੱਕ ਤੁਕ ਬਦਲਣ ਪਿੱਛੇ ਗੁਰੂ ਪਾਤਸ਼ਾਹ ਨੇ ਉਹਨੂੰ ਮੱਥੇ ਨਾ ਲੱਗਣ ਵਾਸਤੇ ਕਹਿਤਾ ਸੀ। ਹੁਣ ਗੁਰੂ ਦੇ ਸਰੂਪਾਂ ਦੀ ਏਡੀਆਂ ਬੇਅਦਬੀਆਂ ਹੋ ਰਹੀਆਂ ਨੇ, ਤਾਂ ਹੁਣ ਗੁਰੂ ਪਾਤਸ਼ਾਹ ਆਪਾਂ ਨੂੰ ਕਿਹੜੇ ਦਰਜੇ 'ਤੇ ਤੋਲਣਗੇ ਵੀ ਸਿੱਖੋ ਇੱਥੇ ਮੋਰਚਾ ਲੱਗੇ ਤੇ ਤੁਸੀਂ ਘਰਾਂ 'ਚ ਬੈਠੇ ਹੋ। ਇਹ ਹੁਣ ਤੁਸੀਂ ਆਪ ਸੋਚ ਲਿਓ, ਆਪ ਵਿਚਾਰ ਲਿਓ, ਬਹੁਤਾ ਕੁਛ ਕਹਿਣ ਦੀ ਲੋੜ ਨਹੀਂ। ਸਟੇਜ ਵੱਲੋਂ ਸਮਾਂ ਇੰਨਾ ਕੁ ਮਿਲਿਆ ਸੀ ਤਾਂ ਦੁਬਾਰਾ ਕਹਿ ਦਈਏ, ਘਬਰਾਉਣ ਦੀ ਲੋੜ ਨਹੀਂ। ਅਸੀਂ ਇੱਥੇ ਹਰ ਇੱਕ ਚੀਜ਼ ਤੇ ਨਿਗਾਹ, ਇੱਥੇ ਨਾ ਡੋਲੀਏ ਤੇ ਨਾ ਕਿਸੇ ਨੂੰ ਡੋਲਣ ਦਈਏ, ਨਾ ਵਿਕੀਏ ਤੇ ਨਾ ਹੀ ਕਿਸੇ ਨੂੰ ਵਿਕਣ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।